ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਬਣਾ ਰਹੇ ਸੀਗੇ ਜੀ ਪਨੀਰ, ਸਿਰਕਾ ਪਾ ਕੇ ਬਣਾ ਰਹੇ ਸੀ। 2 ਲੀਟਰ ਦੁੱਧ ਸੀਗਾ। ਅੱਜ ਬਣਾਵਾਂਗੇ ਜੀ karahi paneer। ਤੇ ਉਧਰ ਰੱਖੇ ਹੋਏ ਸੀਗੇ ਜੀ ਆਪਣੇ ਮੱਖਣੀ ਗਰਮ ਹੋਣ ਲਈ, ਤੇ ਅਗਲੀ ਸਾਈਡ ਤੇ ਰੱਖਿਆ ਹੋਇਆ ਸੀ ਦੁੱਧ ਉਬਾਲੀ ਆਉਣ ਲਈ। ਸਿਰਕਾ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਨਿੰਬੂ ਸੱਤ ਵੀ ਹੁਣ ਲਿਆਂਦਾ ਹੋਇਆ ਜੀ, ਭੁੱਲ ਗਈ ਸੀ ਮੈਂ, ਤੇ ਸਿਰਕੇ ਨਾਲ ਹੀ ਫਾੜ ਲਿਆ ਦੁੱਧ। ਆਮ ਤੌਰ ਤੇ ਤਾਂ ਪਹਿਲਾਂ ਨਿੰਬੂ ਸੱਤ ਨਾਲ ਹੀ ਫਾੜਦੀ ਹੁੰਦੀ ਸੀ। ਨਿੰਬੂ ਸੱਤ ਥੋੜ੍ਹਾ ਜਿਹਾ ਪਾਉਣ ਨਾਲ ਜਦੀ ਪਾੜ ਜਾਂਦਾ ਜੀ, ਤੇ ਸਿਰਕਾ ਥੋੜ੍ਹਾ ਜਿਹਾ ਵੱਧ ਪੈਂਦਾ ਤੇ ਥੋੜ੍ਹਾ ਜਿਹਾ ਟਾਈਮ ਵੀ ਲੱਗਦਾ, ਸਿਰਕੇ ਨਾਲ ਹਿਲਾਉਂਦੇ ਰਹਿਣਾ ਪੈਂਦਾ। ਹੁਣ ਇਹਨੂੰ ਆਪਾਂ ਇੱਕ ਪੌਣੇ ਦੇ ਵਿੱਚ ਕੱਢ ਕੇ ਸੈੱਟ ਕਰਕੇ ਦੱਬ ਕੇ ਰੱਖ ਦਾਂਗੇ ਜੀ ਚੰਗੀ ਤਰ੍ਹਾਂ। ਘਰ ਦਾ ਪਨੀਰ ਤਾਂ ਟੇਸਟੀ ਹੁੰਦਾ ਜੀ। ਇਹਦਾ ਪਾਣੀ ਨਿਚੋੜ ਦਾਂਗੇ। ਪਹਿਲਾਂ ਟੂਟੀ ਤੋਂ ਆਪਾਂ ਇਹਦੇ ਉੱਪਰ ਤਾਜ਼ਾ ਪਾਣੀ ਪਾ ਦਾਂਗੇ ਜੀ, ਹੋਰ ਥੋੜ੍ਹੀ ਜਿਹੀ ਸਿਰਕੇ ਦੀ ਖਟਿਆਸ ਨਿਕਲ ਜੂਗੀ। ਫੇਰ ਸੈੱਟ ਕਰਕੇ ਦੱਬ ਕੇ ਰੱਖਾਂਗੇ ਜੀ ਪਨੀਰ ਨੂੰ। ਤੇ ਇਹ ਪਾਣੀ ਨੂੰ ਆਪਾਂ ਸਬਜ਼ੀ 'ਚ ਪਾ ਲਾਂਗੇ ਜੀ, ਜਾਂ ਠੰਡਾ ਹੋਏ ਤੋਂ ਆਟਾ ਗੁੰਨ ਲਾਂਗੇ। ਪਰ ਆਟਾ ਇਹਦੇ ਨਾਲ ਮੈਂ ਨਹੀਂ ਗੁੰਨਿਆ ਸੀਗਾ ਜੀ ਅੱਜ, ਠੰਡਾ ਨਹੀਂ ਹੋਇਆ ਸੀ ਹਜੇ, ਗਰਮ ਸੀਗਾ। ਗਰਮ ਪਾਣੀ ਨਾਲ ਫਿਰ ਆਟਾ ਗੁੰਨਿਆ ਨਹੀਂ ਜਾਂਦਾ ਜੀ, ਪਤਲਾ ਹੋ ਜਾਂਦਾ ਹੈ ਕਣਕ ਦਾ ਆਟਾ। ਦਾਲ ਦੇ ਵਿੱਚ, ਅੱਛਾ ਸਬਜ਼ੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀਗਾ, ਜ਼ਿਆਦਾ ਸਬਜ਼ੀ ਦੇ ਵਿੱਚ ਵੀ ਨਹੀਂ ਪਾਇਆ ਸੀਗਾ। ਤੇ ਇਹ ਬਣਾਵਾਂਗੇ ਜੀ ਅੱਜ ਆਪਾਂ ਦੇਸੀ ਘਿਓ 'ਚ। ਘਿਓ ਪਾ ਲਿਆ ਸੀ ਕੜਾਹੀ 'ਚ। ਅੱਜ ਸਾਬਤ ਜੀਰਾ ਨਹੀਂ ਪਾਇਆ ਜੀ, ਜੀਰੇ ਦਾ ਪਾਊਡਰ ਪਾਵਾਂਗੇ। ਇੱਕ ਵੱਡੀ ਇਲਾਇਚੀ ਪਾ ਲਈ ਸੀ, ਛੋਟਾ ਟੁਕੜਾ ਦਾਲਚੀਨੀ ਦਾ ਤੇ ਲਸਣ ਪਿਆਜ਼ ਦਾ ਪੇਸਟ ਪਾ ਲਿਆ ਜੀ ਆਪਾਂ। ਟਮਾਟਰ, ਅਦਰਕ, ਹਰੀ ਮਿਰਚ ਉਹਦਾ ਪੇਸਟ ਬਣਾ ਕੇ ਥੋੜ੍ਹਾ ਜਿਹਾ ਟਾਈਮ ਬਾਅਦ ਪਾਵਾਂਗੇ ਜੀ। ਲਸਣ ਤੇ ਪਿਆਜ਼ ਨੂੰ ਥੋੜ੍ਹਾ ਜਿਹਾ ਸੇਕ ਲੱਗ ਜੂ ਪਹਿਲਾਂ।
ਬਿਲਕੁਲ ਸੌਖੇ ਤਰੀਕੇ ਨਾਲ ਤੇ ਟੇਸਟੀ ਕੜਾਹੀ ਪਨੀਰ ਬਣ ਕੇ ਤਿਆਰ ਹੋ ਜਾਂਦਾ ਜੀ, ਕੋਈ ਟਾਈਮ ਨਹੀਂ ਲੱਗਦਾ। ਜਿਵੇਂ ਆਪਾਂ ਆਮ ਦਾਲ ਪਾਣੀ ਬਣਾਉਂਦੇ ਹਾਂ ਜੀ, ਉਸੇ ਤਰ੍ਹਾਂ ਬਣ ਜਾਂਦਾ ਇਹ ਵੀ। ਇਹ ਟਮਾਟਰ, ਹਰੀ ਮਿਰਚ ਤੇ ਅਦਰਕ ਦਾ ਪੇਸਟ ਬਣਾ ਲਿਆ, ਇਹਨੂੰ ਪਾ ਦਾਂਗੇ ਜੀ ਵਿੱਚ। ਹੁਣ 3-4 ਮਿੰਟ ਲਸਣ ਤੇ ਪਿਆਜ਼ ਨੂੰ ਸੇਕ ਲੱਗ ਗਿਆ ਜੀ ਪਹਿਲਾਂ। ਹੁਣ ਇਹਨੂੰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਹਿਲਾਉਂਦੇ ਰਹਾਂਗੇ ਜੀ ਨਾਲ ਦੀ ਨਾਲ, ਥੱਲੇ ਨਹੀਂ ਲੱਗਣ ਦੇਣਾ ਆਪਾਂ, ਫਿਰ ਟੇਸਟ 'ਚ ਫਰਕ ਪੈ ਜਾਂਦਾ। ਗੈਸ ਆਪਣਾ ਮੀਡੀਅਮ ਰੱਖਿਆ ਹੋਇਆ। ਜਿੰਨੇ ਟਾਈਮ ਦੇ ਵਿੱਚ ਆਪਣਾ ਮਸਾਲਾ ਭੁੱਜਦਾ ਜੀ, ਆਪਾਂ ਕੋਲ ਖੜ੍ਹੇ ਉਨੇ ਟਾਈਮ ਦੇ ਵਿੱਚ ਆਟਾ ਗੁੰਨ ਕੇ ਰੱਖ ਦਾਂਗੇ, ਸੈੱਟ ਹੋ ਜਾਊਗਾ ਆਟਾ ਚੰਗੀ ਤਰ੍ਹਾਂ। ਤੇ ਨਾਲ ਨਾਲ ਆਪਾਂ ਮਸਾਲੇ ਨੂੰ ਵੀ ਹਿਲਾਉਂਦੇ ਰਹਾਂਗੇ ਤਾਂ ਕਿ ਮਸਾਲਾ ਥੱਲੇ ਨਾ ਲੱਗੇ। ਇੱਥੇ ਆਟਾ ਨੋਰਮਲ ਪਾਣੀ ਨਾਲ ਹੀ ਗੁੰਨਿਆ ਸੀਗਾ ਜੀ। ਜਿਹੜਾ ਪਾਣੀ ਆਪਾਂ ਪਨੀਰ ਚੋਂ ਕੱਢਿਆ ਸੀ ਉਹ ਗਰਮ ਸੀਗਾ, ਠੰਡਾ ਨਹੀਂ ਹੋਇਆ ਤੇ ਲੇਟ ਹੋ ਰਹੇ ਸੀ ਕੰਮ ਆਪਣੇ, ਤਾਂ ਕਰਕੇ ਆਪਾਂ ਫਿਰ ਸਿੰਪਲ ਪਾਣੀ ਨਾਲ ਹੀ ਗੁੰਨ ਲਿਆ। ਹਰੇਕ ਟਾਈਮ ਮੈਂ ਤਾਜ਼ਾ ਆਟਾ ਗੁੰਨਦੀ ਹੁੰਦੀ ਹਾਂ ਜੀ, ਬੇਹਾ ਆਟਾ ਨਹੀਂ ਰੱਖਦੇ ਹੁਣ। ਨਾ ਹੀ ਬੇਹੇ ਆਟੇ ਦੀ ਰੋਟੀ ਵਧੀਆ ਬਣਦੀ ਹੈ ਤੇ ਨਾ ਹੀ ਆਪਣੀ ਸਿਹਤ ਲਈ ਵਧੀਆ ਜੀ ਬੇਹਾ ਆਟਾ। ਜਿੰਨਾ ਹੋ ਸਕੇ ਤਾਜ਼ਾ ਆਟਾ ਗੁੰਨ ਕੇ ਉਹਦੀ ਰੋਟੀ ਬਣਾਉਣੀ ਚਾਹੀਦੀ ਹੈ। ਆਪਣੀ ਸਿਹਤ ਤੋਂ ਤਾਂ ਉੱਪਰ ਕੁਛ ਨਹੀਂ ਹੈਗਾ ਜੀ। ਮੱਖਣੀ ਵਾਲਾ ਗੈਸ ਆਪਾਂ ਬੰਦ ਕਰ ਦਿੱਤਾ ਸੀ, ਗਰਮ ਹੋ ਗਈ ਸੀ ਮੱਖਣੀ। ਆਟਾ ਗੁੰਨ ਕੇ ਰੱਖ ਦਾਂਗੇ ਜੀ ਸਾਈਡ 'ਤੇ, ਜਦੋਂ ਆਪਾਂ ਰੋਟੀ ਬਣਾਉਣੀ ਹੋ ਫਿਰ ਚੰਗੀ ਤਰ੍ਹਾਂ ਮੁੱਕੀ ਦੇ ਲਾਂਗੇ ਇਹਨੂੰ। ਤੜਕੇ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ ਜੀ, ਇਲਾਇਚੀ ਵਗੈਰਾ ਪਾਉਣ ਕਰਕੇ। ਇੱਕ ਇਹਦੇ ਵਿੱਚ ਪਾਈ ਸੀਗੀ ਜੀ 3 ਲੌਂਗ, ਮੈਂ ਪਹਿਲਾਂ ਦੱਸਣੀ ਭੁੱਲ ਗਈ ਸੀ। ਇੱਕ ਵੱਡੀ ਇਲਾਇਚੀ, 3 ਲੌਂਗ ਤੇ ਦਾਲਚੀਨੀ। ਤੇਜ਼ ਪੱਤਾ ਆਪਣੇ ਕੋਲ ਹੈ ਨਹੀਂ ਸੀ। ਜ਼ਿਆਦਾ ਇਹਦੇ ਵਿੱਚ ਆਪਾਂ ਕੋਈ ਮਸਾਲੇ ਨਹੀਂ ਪਾਉਣੇ, ਸਿੰਪਲ ਜਿਹੇ ਤਰੀਕੇ ਨਾਲ ਬਹੁਤ ਟੇਸਟੀ ਬਣਦਾ ਜੀ।
ਆਟਾ ਆਪਣਾ ਅੱਜ ਥੋੜ੍ਹਾ ਜਿਹਾ ਕੈੜਾ ਗੁੰਨਿਆ ਗਿਆ। ਹੁਣ ਇਹ ਮਸਾਲੇ ਨੂੰ ਹਿਲਾ ਦਾਂਗੇ ਜੀ ਚੰਗੀ ਤਰ੍ਹਾਂ। ਆਟਾ ਆਪਾਂ ਢੱਕ ਕੇ ਰੱਖ ਦਿੱਤਾ ਹੈ। ਮਸਾਲੇ ਦੇ ਵਿੱਚ ਪਾ ਲਾਂਗੇ ਜੀ ਲੂਣ, ਮਿਰਚ, ਹਲਦੀ। ਤੇ ਇੱਕ ਪਾਵਾਂਗੇ ਜੀ ਜੀਰੇ ਦਾ ਪਾਊਡਰ। ਜੇ ਜੀਰੇ ਦਾ ਪਾਊਡਰ ਨਹੀਂ ਹੈਗਾ ਤੁਹਾਡੇ ਕੋਲ, ਤੁਸੀਂ ਜੀਰੇ ਨੂੰ ਭੁੰਨ ਕੇ ਹਲਕਾ ਜਿਹਾ ਉਹਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ। ਇਹ ਪਾ ਲਾਂਗੇ ਜੀ ਪਨੀਰ ਵਾਲਾ ਪਾਣੀ ਆਪਾਂ। 1.5 ਕੁ ਗਲਾਸ ਪਾ ਲਿਆ ਸੀ, ਜ਼ਿਆਦਾ ਨਹੀਂ ਪਾਇਆ। ਸਿਰਕੇ ਵਾਲੇ ਕਰਕੇ ਜ਼ਿਆਦਾ ਨਹੀਂ ਪਾਇਆ ਹੈਗਾ ਜੀ, ਫਿਰ ਸਿਰਕੇ ਦੀ ਖਟਿਆਸ ਆਉਣ ਲੱਗ ਜੂਗੀ ਵਿੱਚ। ਜੇ ਪਾ ਲਿਆ ਹੁੰਦਾ ਆਪਣਾ ਨਿੰਬੂ ਸੱਤ ਨਾਲ, ਫਿਰ ਆਪਾਂ ਸਾਰਾ ਪਾਣੀ ਵੀ ਪਾ ਲੈਂਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਸੀ। ਇਹ ਪਾ ਲਾਂਗੇ ਜੀ ਜੀਰਾ ਪਾਊਡਰ। ਅੱਧਾ ਚਮਚਾ ਪਾਇਆ ਸੀ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰ ਰਹੇ ਨੇ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਲੂਣ ਮਿਰਚ ਪਾ ਕੇ ਚੰਗੀ ਤਰ੍ਹਾਂ ਆਪਾਂ ਹਿਲਾ ਲਿਆ ਜੀ। ਬਿਲਕੁਲ ਮਸਾਲੇ ਨੇ ਕੜਾਹੀ ਛੱਡ ਦਿੱਤੀ ਹੈ। ਘਿਓ ਆਪਾਂ ਘੱਟ ਹੀ ਪਾਉਂਦੇ ਹੁੰਦੇ ਹਾਂ ਜੀ, ਜ਼ਿਆਦਾ ਨਹੀਂ ਪਾਉਂਦੇ। ਉੱਪਰ ਜੇ ਤੈਰਦਾ ਫਿਰਦਾ ਵਧੀਆ ਨਹੀਂ ਲੱਗਦਾ। ਤੇ ਇਹ ਪਾ ਲਿਆ ਜੀ ਆਪਾਂ ਸਿੰਪਲ ਪਾਣੀ। ਇਹ ਪਨੀਰ ਵਾਲਾ ਪਾਣੀ ਅੱਧਾ ਕੁ ਗਲਾਸ ਆਪਾਂ ਪਹਿਲਾਂ ਪਾ ਲਿਆ ਸੀ ਤੇ ਗਲਾਸ ਕੁ ਹੁਣ ਪਾ ਲਿਆ। ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ ਜੀ ਆਪਾਂ। ਜਿੰਨਾ ਕੁ ਗਾੜਾ ਪਤਲਾ ਤੁਸੀਂ ਰੱਖਣਾ ਉਸ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਇਹ ਪਨੀਰ ਆਪਣਾ ਤਿਆਰ ਹੈ ਜੀ। ਇਹਨੂੰ ਕੱਟ ਲਾਂਗੇ ਆਪਾਂ। ਇਹਦੇ ਪੀਸ ਵੀ ਆਪਾਂ ਛੋਟੇ ਵੱਡੇ ਆਪਣੀ ਪਸੰਦ ਦੇ ਕਰ ਸਕਦੇ ਹਾਂ ਜੀ। ਜ਼ਿਆਦਾ ਵੱਡੇ ਪੀਸ ਮੈਂ ਨਹੀਂ ਕਰਦੀ, ਛੋਟੇ ਪੀਸੇ ਕਰਦੇ ਹੁੰਦੇ ਹਾਂ ਜੀ, ਜਿਹੜੇ ਖਾਣ ਦੇ ਵਿੱਚ ਆਸਾਨੀ ਰਹਿੰਦੀ ਹੈ।
ਤੇ ਪਨੀਰ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਇਹ ਆਪਾਂ ਰੱਖ ਲਿਆ ਜੀ। ਢੱਕ ਕੇ ਇਹਨੂੰ ਡੱਬੀ ਦੇ ਵਿੱਚ ਪਾ ਕੇ ਰੱਖ ਦਾਂਗੇ ਫਰਿੱਜ 'ਚ। ਪਾਣੀ ਪਾ ਕੇ ਡੱਬੀ 'ਚ ਉੱਪਰੋਂ ਢੱਕ ਕੇ ਰੱਖ ਦਾਂਗੇ। ਇਹਦਾ ਕੋਈ ਹੋਰ ਚੀਜ਼ ਬਣਾ ਲਾਂਗੇ ਜੀ ਆਪਾਂ। ਇਹ ਪੀਸ ਕੱਟ ਲਾਂਗੇ ਜੀ ਪਨੀਰ ਦੇ, ਵਿੱਚ ਚੀਰਾ ਦੇ ਕੇ। ਜੇ ਸਿੱਧੇ ਹੀ ਕੱਟਦੇ ਸੀ ਤਾਂ ਵੱਡੇ ਪੀਸ ਹੁੰਦੇ ਸੀਗੇ ਜ਼ਿਆਦਾ, ਚੀਰਾ ਦੇ ਕੇ ਆਪਾਂ ਕੱਟ ਲਏ ਨੇ। ਗੈਸ ਦੇ ਉੱਤੇ ਕਈ ਚੀਜ਼ਾਂ ਇਕੱਠੀਆਂ ਬਣ ਜਾਂਦੀਆਂ ਨੇ ਜੀ। ਚੁੱਲ੍ਹੇ ਦੇ ਉੱਤੇ ਬਣਾਉਣੇ ਤਾਂ ਇਕੱਲੀ ਇਕੱਲੀ ਬਣਾਉਣੀ ਪੈਂਦੀ ਹੈ, ਤਾਂ ਕਰਕੇ ਗੈਸ 'ਤੇ ਛੇਤੀ ਕੰਮ ਹੋ ਜਾਂਦਾ ਹੈ। ਹੁਣ ਇੱਧਰ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਹਿਲਾ ਕੇ ਦੇਖ ਲਾਂਗੇ। ਗਾੜ੍ਹੀ ਹੋ ਗਈ ਹੈ ਜੀ ਤਰੀ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ। ਪਨੀਰ ਪਾਉਣ ਤੋਂ ਬਾਅਦ ਜੀ ਆਪਾਂ 3-4 ਮਿੰਟ ਇਹਨੂੰ ਸੇਕ ਲਵਾਵਾਂਗੇ, ਫਿਰ ਗੈਸ ਬੰਦ ਕਰ ਦਾਂਗੇ। ਤੇ ਇਹ ਪਾਵਾਂਗੇ ਜੀ ਆਪਾਂ ਦੁੱਧ ਦੀ ਮਲਾਈ, ਇਹ ਤਾਜ਼ੀ ਲਾਹੀ ਆਪਾਂ ਉਹ ਪਾ ਰਹੇ ਹਾਂ ਜੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ। ਮਿਕਸ ਕਰਨ ਤੋਂ ਬਾਅਦ ਢੱਕ ਕੇ 3-4 ਮਿੰਟ ਸੇਕ ਲਵਾ ਲਾਂਗੇ। ਇਹਦੇ ਵਿੱਚ ਹਰਾ ਧਨੀਆ ਆਪਾਂ ਨਹੀਂ ਪਾਉਣਾ ਜੀ, ਇਹ ਸਿੰਪਲ ਹੀ ਵਧੀਆ ਲੱਗਦੀ ਹੈ। 3-4 ਮਿੰਟ ਹੋ ਗਏ ਨੇ। ਹੁਣ ਆਪਾਂ ਇਹਨੂੰ ਚੈੱਕ ਕਰਕੇ ਫਿਰ ਗੈਸ ਕਰ ਦਾਂਗੇ ਜੀ ਬੰਦ। ਇਹ ਨੇੜੇ ਤੋਂ ਦਿਖਾਉਂਦੇ ਆ ਜੀ ਕਿੰਨੀ ਵਧੀਆ ਬਣੀ ਹੈ ਤੇ ਕਲਰ ਵੀ ਕਿੰਨਾ ਵਧੀਆ ਆਇਆ ਨਾ। ਹੁਣ ਗੈਸ ਆਪਾਂ ਕਰ ਦਿੱਤਾ ਜੀ ਬੰਦ ਤੇ ਉੱਪਰ ਆਪਾਂ ਥੋੜ੍ਹੀ ਜਿਹੀ ਮਲਾਈ ਪਾ ਦਿੱਤੀ ਹੈ ਦੁਬਾਰਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ